Prime Europe channel 'ਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਅੱਜ ਦੀਆਂ ਕੁਝ ਖਾਸ ਨਿਊਜ਼ ਲੈ ਕੇ। ਨਿਊਜ਼ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ ਤੇ ਜਿਨ੍ਹਾਂ ਨੇ ਚੈਨਲ ਨੂੰ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਉਹਨਾਂ ਦਾ ਬਹੁਤ-ਬਹੁਤ ਸ਼ੁਕਰੀਆ, ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਲਵੋ, ਕਿਉਂਕਿ ਇਸ ਦੇ ਨਾਲ ਜਦੋਂ ਵੀ ਅਸੀਂ ਨਵੀਂ ਵੀਡੀਓ ਅਪਲੋਡ ਕਰਦੇ ਹਾਂ ਉਹਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਜਾਂਦੀ ਹੈ। ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀਆਂ ਕੁਝ ਖਾਸ ਖਬਰਾਂ। ਸਭ ਤੋਂ ਪਹਿਲੀ ਜਿਹੜੀ ਨਿਊਜ਼ ਆ ਰਹੀ ਹੈ ਅਮਰੀਕਾ ਤੋਂ ਆ ਰਹੀ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਇੱਕ ਵਾਰ ਫਿਰ ਆਪਣਾ ਜਿਹੜਾ ਇੱਕ ਵਿਵਾਦਿਤ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈ ਉਹਦੇ ਦੇ ਦੁਆਰਾ ਘਿਰੇ ਹੋਏ ਹਨ। ਇਸ ਵਾਰ ਟਰੰਪ ਨੇ ਸੋਮਾਲੀਆ ਜੇ ਦੇਸ਼ ਦੇ ਜਿਹੜੇ ਪ੍ਰਵਾਸੀ ਅਮਰੀਕਾ ਦੇ ਵਿੱਚ ਰਹਿ ਰਹੇ ਉਹਨਾਂ ਨੂੰ ਕਚਰਾ ਕਿਹਾ ਹੈ ਤੇ ਇਸ ਦੇ ਨਾਲ ਇੱਕ ਨਵਾਂ ਹੰਗਾਮਾ ਸ਼ੁਰੂ ਹੋ ਗਿਆ ਹੈ। ਤੇ ਮਿਨੀਸੋਟਾ ਦੇ ਡੈਮੋਕ੍ਰੈਟਿਕ ਗਵਰਨਰ ਟਿਮ ਵਾਲਜ਼ ਨੇ ਇਸ ਬਿਆਨ ਨੂੰ ਬਹੁਤ ਹੀ ਭੱਦਾ ਬਿਆਨ ਕਿਹਾ ਹੈ ਤੇ ਇਸ ਦੀ ਸਖਤ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਮਿਨੀਸੋਟਾ ਅਮਰੀਕਾ ਦਾ ਉਹ ਸੂਬਾ ਹੈ ਜਿੱਥੇ ਸੋਮਾਲੀਆ ਜੇ ਦੇਸ਼ ਦੇ ਸਭ ਤੋਂ ਜ਼ਿਆਦਾ ਲੋਕ ਰਹਿੰਦੇ ਹਨ ਤੇ ਟਰੰਪ ਦੀਆਂ ਨਫ਼ਰਤ ਭਰੀਆਂ ਟਿੱਪਣੀਆਂ ਨੇ ਉਹਨਾਂ ਨੂੰ ਬਦਨਾਮ ਕੀਤਾ ਹੈ। ਇਸ ਤੋਂ ਇਲਾਵਾ ਲੋਕਾਂ ਨੇ ਟਰੰਪ ਦੀ ਇਸ ਭਾਸ਼ਾ ਦੀ ਵੀ ਕਾਫੀ ਨਿੰਦਾ ਕੀਤੀ ਹੈ। ਇਸ ਵਾਰ ਟਰੰਪ ਨੇ ਗੈਰ ਕਾਨੂੰਨੀ ਹੀ ਨਹੀਂ ਸਗੋਂ ਕਾਨੂੰਨੀ ਤੌਰ 'ਤੇ ਅਮਰੀਕਾ ਵਿੱਚ ਰਹਿ ਰਹੇ ਸੋਮਾਲੀਆ ਦੇ ਰਹਿਣ ਵਾਲੇ ਲੋਕ ਜਿਹੜੇ ਪ੍ਰਵਾਸੀ ਹੈਗੇ ਉਹਨਾਂ ਨੂੰ ਵੀ ਨਿਸ਼ਾਨਾ ਬਣਾਇਆ ਹੈ। ਤੇ ਉਹਨਾਂ ਨੇ ਆਪਣੀ ਕੈਬਨਿਟ ਮੀਟਿੰਗ ਤੋਂ ਬਾਅਦ ਟਰੰਪ ਨੇ ਕਿਹਾ ਕਿ ਉਹ ਉਹਨਾਂ ਲੋਕਾਂ ਨੂੰ ਆਪਣੇ ਦੇਸ਼ ਦੇ ਵਿੱਚ ਨਹੀਂ ਦੇਖਣਾ ਚਾਹੁੰਦੇ ਤੇ ਉਹਨਾਂ ਨੇ ਵਾਰ-ਵਾਰ ਇਹ ਕਿਹਾ ਹੈ ਕਿ ਜਿੱਥੋਂ ਆਏ ਹਨ ਉੱਥੇ ਵਾਪਸ ਚਲੇ ਜਾਣ ਤੇ ਆਪਣੇ ਦੇਸ਼ ਨੂੰ ਠੀਕ ਕਰੋ ਜਾ ਕੇ। ਇਸ ਤਰ੍ਹਾਂ ਇਸ ਵਿਵਾਦਿਤ ਬਿਆਨ ਨੂੰ ਲੈ ਕੇ ਅਮਰੀਕਾ ਦੇ ਵਿੱਚ ਕਾਫੀ ਜ਼ਿਆਦਾ ਹੁਣ ਹਲਚਲ ਮਚੀ ਹੋਈ ਹੈ। ਤੇ ਬੁੱਧੀਜੀਵੀਆਂ ਦਾ ਕਹਿਣਾ ਹੈ ਕਿ ਟਰੰਪ ਦੀ ਇਹ ਜਿਹੜੀ ਬਿਆਨਬਾਜ਼ੀ ਕੀਤੀ ਹੈ ਇਸ ਦੇ ਵਿੱਚ ਨਫ਼ਰਤ ਭਰੀ ਵਿਚਾਰਧਾਰਾ ਜਿਹੜੀ ਹੋਰ ਉਤਸ਼ਾਹਿਤ ਹੁੰਦੀ ਹੈ। ਹਾਲਾਂਕਿ ਦੁਨੀਆ ਭਰ ਦੇ ਵਿੱਚ ਅਜਿਹੀ ਭਾਸ਼ਾ ਵਰਤਣ ਵਾਲੇ ਨੇਤਾ ਹੋਰ ਵੀ ਹਨ, ਪਰ ਜਿਹੜਾ ਅਮਰੀਕਾ ਦੇ ਵਿੱਚ ਇਸ ਗੱਲ ਨੂੰ ਬਹੁਤ ਹੀ ਵਧਾ ਚੜ੍ਹਾ ਕੇ ਚੁੱਕਿਆ ਜਾ ਰਿਹਾ ਹੈ। ਉਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਜਿਹੜੇ ਬੱਚੇ ਹੈਗੇ ਉਹਨਾਂ ਨੂੰ ਕਿੰਡਰ ਦੇ ਚਾਕਲੇਟ ਖਾਣਾ ਬਹੁਤ ਹੀ ਵਧੀਆ ਲੱਗਦਾ ਹੈ ਅਤੇ ਬੱਚਿਆਂ ਵਿੱਚ ਇਹ ਬਹੁਤ ਮਸ਼ਹੂਰ ਹੈ। ਅਤੇ ਇਹਨਾਂ ਚਾਕਲੇਟਾਂ ਨੂੰ ਖਾਣ ਤੋਂ ਬਾਅਦ ਕਈ ਯੂਰੋਪੀਅਨ ਦੇਸ਼ਾਂ ਦੇ ਵਿੱਚ ਸਾਲਮੋਨੇਲਾ ਇਨਫੈਕਸ਼ਨ ਦੇ ਮਾਮਲੇ ਸਾਹਮਣੇ ਆਏ ਹੈ ਅਤੇ ਜਿਸ ਕਰਕੇ ਇੱਕ ਸੌ ਪੰਜਾਹ ਤੋਂ ਲੈ ਕੇ ਤੋਂ ਵੱਧ ਲੋਕ ਜਿਹੜੇ ਬੱਚੇ ਬਿਮਾਰ ਹੋਏ ਹਨ ਅਤੇ ਜਿਹੜੇ ਜ਼ਿਆਦਾਤਰ ਬੱਚੇ ਹੀ ਹਨ ਇਸ ਜਿਹੜੇ ਇਨਫੈਕਸ਼ਨ ਦੇ ਨਾਲ ਪ੍ਰਭਾਵਿਤ ਹੋਏ। ਅਤੇ ਕੁਝ ਬੱਚਿਆਂ ਦੀ ਜਿਹੜੀ ਇਨਫੈਕਸ਼ਨ ਹੈਗੀ ਆ ਉਹਦੀ ਹਾਲਤ ਕਾਫੀ ਗੰਭੀਰ ਹੈ ਅਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਵੀ ਭਰਤੀ ਕਰਾਇਆ ਗਿਆ। ਹਾਲਾਂਕਿ ਹਜੇ ਤੱਕ ਕੋਈ ਮੌਤ ਨਹੀਂ ਹੋਈ ਹੈ, ਪਰ ਜਾਂਚ ਤੋਂ ਪਤਾ ਲੱਗਾ ਹੈ ਇਨਫੈਕਸ਼ਨ ਬੈਲਜੀਅਮ ਦੀ ਇੱਕ ਫੈਕਟਰੀ ਤੋਂ ਸ਼ੁਰੂ ਹੋਇਆ ਹੈ ਅਤੇ ਪ੍ਰੋਡਕਸ਼ਨ ਦੇ ਦੌਰਾਨ ਸਫਾਈ ਦੀ ਅਤੇ ਗੁਣਵੱਤਾ ਦੀ ਜਾਂਚ ਦੀ ਪਾਲਣਾ ਨਹੀਂ ਕਰਕੇ ਚਾਕਲੇਟਾਂ ਦੇ ਵਿੱਚ ਬੈਕਟੀਰੀਆ ਫੈਲ ਗਿਆ ਹੈ ਅਤੇ ਜਿਸ ਤੋਂ ਵਜੋਂ ਕਿੰਡਰ ਚਾਕਲੇਟ ਬਣਾਉਣ ਵਾਲੀ ਕੰਪਨੀ ਦੇ ਕਈ ਅੰਤਰਰਾਸ਼ਟਰੀ ਬਾਜ਼ਾਰਾਂ ਤੋਂ ਪ੍ਰਭਾਵਿਤ ਜਿਹੜੇ ਬੈਚ ਹੈਗੇ ਆ ਉਹਨਾਂ ਨੂੰ ਵਾਪਸ ਬੁਲਾਉਣ ਦਾ ਯਾਨੀ ਕਿ ਵਾਪਸ ਬੁਲਾਉਣ ਦਾ ਫੈਸਲਾ ਕੀਤਾ ਹੈ। ਅਤੇ ਡਾਕਟਰਾਂ ਦੀ ਸਲਾਹ ਹੈ ਕਿ ਇਹ ਜਿਹੜੀ ਇਨਫੈਕਸ਼ਨ ਹੈ ਸਾਲਮੋਨੇਲਾ ਨਾਮ ਦੀ, ਇਸ ਦੇ ਬੱਚਿਆਂ ਅਤੇ ਬਜ਼ੁਰਗਾਂ ਲਈ ਖਾਸ ਤੌਰ 'ਤੇ ਖਤਰਨਾਕ ਹੋ ਸਕਦੀ ਹੈ ਅਤੇ ਇਸ ਦੇ ਨਾਲ ਪੇਟ ਦੀਆਂ ਨਾਲ ਸੰਬੰਧਿਤ ਗੰਭੀਰ ਬਿਮਾਰੀਆਂ ਹੋ ਸਕਦੀਆਂ ਹਨ। ਅਤੇ ਲੋਕਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਵਾਪਸ ਜਿਹੜੇ ਜਿਹੜੇ ਕਿੰਡਰ ਚੋਕਲੇਟ ਹੈਗੀ ਆ, ਉਹਨਾਂ ਉਤਪਾਦਾਂ ਦਾ ਸੇਵਨ ਕਰਨ ਤੋਂ ਬਚਣ ਅਤੇ ਉਹਨਾਂ ਨੂੰ ਖਾਣ ਤੋਂ ਬਾਅਦ ਜਿਹੜੀ ਜੇਕਰ ਉਹਨਾਂ ਨੂੰ ਦਸਤ, ਉਲਟੀਆਂ ਜਾਂ ਬੁਖਾਰ ਵਰਗੇ ਲੱਛਣ ਹੁੰਦੇ ਹਨ ਤਾਂ ਤੁਰੰਤ ਡਾਕਟਰੀ ਸਹਾਇਤਾ ਲੈਣ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਹੁਣ ਜਿਹੜੀ ਦਸ ਹਜ਼ਾਰ ਵਾਲੀ ਟਿਕਟ ਹੈ, ਉਹ ਸੱਠ ਹਜ਼ਾਰ 'ਤੇ ਮਿਲ ਰਹੀ ਹੈ, ਕਿਉਂਕਿ ਦੇਸ਼ ਭਰ ਦੇ ਵਿੱਚ ਇੰਡੀਗੋ ਦੀਆਂ ਜਿਹੜੀਆਂ ਫਲਾਈਟਾਂ ਹੈਗੀਆਂ, ਉਹ ਅਚਾਨਕ ਬੰਦ ਹੋਣ ਦੇ ਨਾਲ ਯਾਤਰੀਆਂ ਨੂੰ ਕਾਫੀ ਅਸੁਵਿਧਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਲਾਈਟਾਂ ਰੱਦ ਹੋਣ ਕਰਕੇ ਬਹੁਤ ਸਾਰੇ ਲੋਕ ਘੰਟਿਆਂ ਬੱਧੀ ਹਵਾਈ ਜਹਾਜ਼ਾਂ ਹਵਾਈ ਅੱਡਿਆਂ 'ਤੇ ਫਸੇ ਹੋਏ ਹਨ ਅਤੇ ਨਾਲ ਹੀ ਟਿਕਟਾਂ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਵਾਧਾ ਹੋਣ ਦੇ ਨਾਲ ਸਾਰਿਆਂ ਦੇ ਹੋਸ਼ ਉਡਾ ਕੇ ਰੱਖ ਦਿੱਤੇ ਹਨ। ਜਿੱਥੇ ਯਾਤਰੀ ਆਪਣੀ ਆਪਣੇ ਮੰਜ਼ਿਲ 'ਤੇ ਪਹੁੰਚਣ ਲਈ ਦੂਜੀਆਂ ਏਅਰਲਾਈਨਾਂ ਦੀ ਵਰਤੋਂ ਕਰਨ ਲਈ ਮਜਬੂਰ ਹਨ ਅਤੇ ਆਮ ਦਿਨਾਂ ਦੇ ਵਿੱਚ ਜਿਹੜੇ ਕਿਰਾਏ ਉਹਨਾਂ ਨੂੰ ਦੁੱਗਣੇ ਚੌਗੁਣੇ ਦੇਣੇ ਪੈ ਰਹੇ ਹਨ। ਅਤੇ ਇੰਡੀਗੋ ਫਲਾਈਟਸ ਦੇ ਵਿੱਚ ਵਿੱਚ ਜਿਹੜੀ ਰੁਕਾਵਟ ਪੈਣ ਦੇ ਨਾਲ ਮੰਗ ਦੇ ਵਿੱਚ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਜਿਹੜੇ ਬੁਕਿੰਗ ਪੋਰਟਲ ਹੈਗੇ ਆ, ਉਹਨਾਂ 'ਤੇ ਕਿਰਾਏ ਦੁੱਗਣੇ ਹੋ ਗਏ ਹਨ ਅਤੇ ਇੱਥੋਂ ਤੱਕ ਕਿ ਤਿੰਨ ਗੁਣਾ ਵੀ ਹੋ ਗਏ ਹਨ। ਹਵਾਈ ਜਹਾਜ਼ ਜਹਾਜ਼ ਯਾਤਰਾ ਜੋ ਪਹਿਲਾਂ ਕਿ ਲੋਕਾਂ ਦੇ ਲਈ ਯਾਨੀ ਕਿ ਬਹੁਤ ਸਹੀ ਸੀ, ਹੁਣ ਇਹ ਬਹੁਤ ਜ਼ਿਆਦਾ ਮਹਿੰਗੀ ਹੋ ਗਈ ਹੈ ਅਤੇ ਸਭ ਤੋਂ ਜ਼ਿਆਦਾ ਵਿਅਸਤ ਰੂਟ 'ਤੇ ਕੋਈ ਵੀ ਰਾਹਿਤ ਰਾਹਤ ਨਹੀਂ ਮਿਲੀ ਹੈ। ਦਈ ਤੋਂ ਦਿੱਲੀ ਤੋਂ ਲੈ ਕੇ ਬੰਬਈ ਤੱਕ ਦੀ ਵੀ ਜਿਹੜੀ ਇਕੋਨਮੀ ਕਲਾਸ ਦਾ ਕਿਰਾਇਆ ਸੱਠ ਹਜ਼ਾਰ ਤੱਕ ਪਹੁੰਚ ਗਿਆ ਹੈ, ਜਦੋਂ ਕਿ ਆਮ ਦਿਨਾਂ ਦੇ ਵਿੱਚ ਆਖਰੀ ਸਮੇਂ ਦੀ ਬੁਕਿੰਗ 'ਤੇ ਵੀ ਇਹ ਕਿਰਾਇਆ ਵੀਹ ਹਜ਼ਾਰ ਰੁਪਏ ਦੇ ਆਸ-ਪਾਸ ਹੀ ਰਹਿੰਦਾ ਸੀ ਅਤੇ ਹੁਣ ਜਿਹੜੀ ਇਹ ਹੁਣ ਇੱਕ ਪਾਸੇ ਦੀ ਟਿਕਟ ਵੀ ਲਗਭਗ ਪੈਂਤੀ ਹਜ਼ਾਰ ਰੁਪਏ ਮਿਲ ਰਹੀ ਹੈ। ਹਾਲਾਂਕਿ ਜਿਹੜੀਆਂ ਏਅਰਲਾਈਨਸ ਹੈਗੀਆਂ ਆ, ਸਿਸਟਮ ਨੂੰ ਆਮ ਬਣਾਉਣ ਦੇ ਲਈ ਕੰਮ ਕਰ ਰਹੀਆਂ ਹਨ, ਪਰ ਜਦ ਤੱਕ ਯਾਤਰੀਆਂ ਨੂੰ ਮਹਿੰਗੀਆਂ ਟਿਕਟਾਂ ਅਤੇ ਲੰਬੀ ਉਡੀਕ ਦੋਨਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਤੋਂ ਬਾਅਦ ਆਪਾਂ ਦੇਖ ਲੈਂਦੇ ਹਾਂ ਅੱਜ ਦੇ ਜਿਹੜੇ currency Rates ਕੀ ਚੱਲ ਰਹੇ ਹਨ। ਸਭ ਤੋਂ ਪਹਿਲਾਂ ਅਮਰੀਕਾ ਅਮਰੀਕਾ ਦੇ ਡਾਲਰ ਦਾ ਰੇਟ ਚੱਲ ਰਿਹਾ ਹੈ ਉਣਾਨਵੇਂ ਰੁਪਏ ਅਠਾਨਵੇਂ ਪੈਸੇ। ਕੈਨੇਡਾ ਦੇ ਡਾਲਰ ਚੱਲ ਰਿਹਾ ਹੈ ਚੌਂਹਠ ਰੁਪਏ ਤਰਵੰਜਾ ਪੈਸੇ 'ਤੇ। ਆਸਟ੍ਰੇਲੀਆ ਦਾ ਡਾਲਰ ਚੱਲ ਰਿਹਾ ਹੈ ਉਣਾਹਠ ਰੁਪਏ ਸਤਾਹਠ ਪੈਸੇ 'ਤੇ ਅਤੇ ਯੂਰੋ ਦਾ ਰੇਟ ਚੱਲ ਰਿਹਾ ਅੱਜ ਇੱਕ ਸੌ ਚਾਰ ਰੁਪਏ ਸਤਾਸੀ ਪੈਸੇ 'ਤੇ। ਨਿਊਜ਼ੀਲੈਂਡ ਦੇ ਡਾਲਰ ਦਾ ਰੇਟ ਚੱਲ ਰਿਹਾ ਹੈ ਇਕਵੰਜਾ ਰੁਪਏ ਛਿਆਨਵੇਂ ਪੈਸੇ 'ਤੇ ਅਤੇ ਅਰਬ ਅਮੀਰਾਤ ਦੇ ਦਰਾਮ ਦਾ ਰੇਟ ਚੱਲ ਰਿਹਾ ਚੌਵੀ ਰੁਪਏ ਪੰਜਾਹ ਪੈਸੇ 'ਤੇ ਅਤੇ ਯੂਰੋ ਦਾ ਰੇਟ ਚੱਲ ਰਿਹਾ ਇੱਕ ਸੌ ਚਾਰ ਰੁਪਏ 'ਤੇ ਚੱਲ ਰਿਹਾ ਹੈ ਅਤੇ ਪੌਂਡ ਦਾ ਰੇਟ ਜਿਹੜਾ ਇੱਕ ਸੌ ਵੀਹ ਰੁਪਏ ਨੌ ਪੈਸੇ 'ਤੇ ਚੱਲ ਰਿਹਾ ਹੈ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਹੁਣ ਬਿਨਾਂ ਓ ਟੀ ਪੀ ਆਏ ਅਕਾਊਂਟ ਤੋਂ ਤੁਹਾਡੇ ਪੈਸੇ ਨਿਕਲ ਸਕਦੇ ਹਨ। ਇੱਕ ਖਤਰਨਾਕ ਵਾਇਰਸ ਦੀ ਚਪੇਟ ਦੇ ਵਿੱਚ ਤੁਹਾਡਾ ਸਮਾਰਟਫੋਨ ਆ ਸਕਦਾ ਹੈ। ਇਹ ਦੱਸਦੇ ਹਾਂ ਕਿਸ ਤਰ੍ਹਾਂ ਹੁੰਦਾ ਹੈ ਇਹ। ਐਂਡਰੋਇਡ ਸਮਾਰਟਫੋਨ ਯੂਜ਼ਰ ਨੂੰ ਹੁਣ ਸਾਵਧਾਨ ਹੋਣ ਦੀ ਜ਼ਰੂਰਤ ਹੈ, ਕਿਉਂਕਿ ਇੱਕ ਨਵਾਂ ਵਾਇਰਸ ਜਿਹੜਾ ਹੈਗਾ ਬੈਂਕਿੰਗ ਐਪ ਦੇ ਵਿੱਚ ਵੜ ਕੇ ਉਸ ਦਾ ਜਿਹੜਾ ਬੈਂਕ ਅਕਾਊਂਟ ਖਾਲੀ ਕਰ ਸਕਦਾ ਹੈ। ਅਤੇ ਸਭ ਤੋਂ ਖਤਰਨਾਕ ਗੱਲ ਇਹ ਹੈ ਕਿ ਇਸ ਦੇ ਲਈ ਹੈਕਰ ਜਿਹੜੇ ਹੈਕਰਸ ਹੁੰਦੇ ਹਨ, ਉਹਨਾਂ ਨੂੰ ਓ ਟੀ ਪੀ ਦੀ ਵੀ ਜ਼ਰੂਰਤ ਨਹੀਂ ਹੁੰਦੀ ਹੈ। ਅਤੇ ਇਸ ਦੇ ਲਈ ਜਿਹੜੇ ਐਂਡਰੋਇਡ ਸਮਾਰਟਫੋਨ ਯੂਜ਼ਰ ਹੈਗੇ ਆ, ਉਹਨਾਂ ਨੂੰ ਸਾਵਧਾਨ ਹੋਣਾ ਜਾਣਾ ਚਾਹੀਦਾ ਹੈ। ਇੱਕ ਨਿਆ ਐਲਬੀਰੀਓਕਸ ਵਾਇਰਸ ਉਹਨਾਂ ਦਾ ਬੈਂਕ ਅਕਾਊਂਟ ਖਾਲੀ ਕਰ ਸਕਦਾ ਹੈ ਅਤੇ ਇਸ ਮੈਲਵੇਅਰ ਦੇ ਜ਼ਰੀਏ ਹੈਕਰ ਯੂਜ਼ਰ ਦੇ ਬੈਂਕਿੰਗ ਐਪ ਤੱਕ ਆਸਾਨੀ ਨਾਲ ਪਹੁੰਚ ਕੇ ਉਹਨਾਂ ਦਾ ਡਾਟਾ ਚੁਰਾ ਰਹੇ ਹਨ। ਖਤਰਨਾਕ ਗੱਲ ਇਹ ਹੈ ਕਿ ਬੈਂਕਿੰਗ ਜਿਹੜੀ ਐਪ ਦੇ ਵਿੱਚ ਪਹੁੰਚ ਕੇ ਬਿਨਾਂ ਓ ਟੀ ਪੀ ਤੋਂ ਦੇ ਨਾਲ ਹੀ ਉਹ ਟ੍ਰਾਂਜੈਕਸ਼ਨ ਯਾਨੀ ਕਿ ਲੈਣ ਦੇਣ ਕਰ ਸਕਦੇ ਹਨ।
ਤੇ ਇਹ ਜਿਹੜਾ ਵਾਇਰਸ ਹੈਗਾ, ਹੈਕਰਸ ਨੂੰ ਯੂਜ਼ਰ ਦੀ ਪਰਸਨਲ ਡਿਟੇਲ ਜਾਣੇ ਬਿਨਾਂ ਹੀ ਬੈਂਕਿੰਗ ਐਪ ਤੋਂ ਪੈਸੇ ਟ੍ਰਾਂਸਫਰ ਕਰਨ ਦੇ ਰਿਹਾ ਹੈ ਤੇ ਬੈ ਜਿਹੜੇ ਮੈਲਵੇਅਰ ਨਕਲੀ ਐਪਸ ਦੇ ਕਲੋਨ ਦੁਆਰਾ ਕੀਤੇ ਗਏ ਪਲੇ ਸਟੋਰ ਲਿਸਟਿੰਗ ਦੇ ਜ਼ਰੀਏ ਫੈਲ ਰਿਹਾ ਹੈ ਤੇ ਇਸ ਵਾਇਰਸ ਨੂੰ ਵੇਚਿਆ ਜਾ ਰਿਹਾ ਹੈ ਤੇ ਇਹ ਵੱਧਦਾ ਹੀ ਜਾ ਰਿਹਾ ਹੈ। ਤੇ ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਇਸ ਜਿਹੜਾ ਮੈਲਵੇਅਰ ਐਜ਼ ਏ ਸਰਵਿਸ ਦੇ ਰੂਪ ਵਿੱਚ ਇਸ ਨੂੰ ਇਹ ਵੇਚਿਆ ਜਾ ਰਿਹਾ ਹੈ ਤੇ ਇਹ ਇੱਕ ਅਜਿਹਾ ਮਾਡਲ ਹੈ ਜਿੱਥੇ ਹੈਕਰਸ ਸਿਰਫ ਸਬਸਕ੍ਰਿਪਸ਼ਨ ਲੈਂਦੇ ਹਨ ਤੇ ਆਪਣਾ ਮੈਲਵੇਅਰ ਜਿਹੜਾ ਹੈਗਾ ਡਾਊਨਲੋਡ ਕਰਦੇ ਹਨ ਤੇ ਉਹਨਾਂ ਨੂੰ ਆਪਣੇ ਕੰਮ 'ਤੇ ਲਗਾ ਦਿੰਦੇ ਹਨ। ਤੇ ਐਂਡਰੋਇਡ ਅਥਾਰਟੀ ਦਾ ਕਹਿਣਾ ਹੈ ਕਿ ਰਿਸਰਚਰ ਤੋਂ ਪਹਿਲਾਂ ਹੀ ਚਾਰ ਸੌ ਤੋਂ ਵੀ ਜ਼ਿਆਦਾ ਇੱਕ ਅਜਿਹੀਆਂ ਨਕਲੀ ਐਪਸ ਨੂੰ ਪਕੜਿਆ ਹੈ ਜਿਹੜੀਆਂ ਕਿ ਲੋਕਾਂ ਨੂੰ ਨਿਸ਼ਾਨਾ ਬਣਾਉਂਦੀਆਂ ਹਨ, ਕਿਉਂਕਿ ਬੈਂਕਿੰਗ ਐਪ ਦਾ ਇਸਤੇਮਾਲ ਕਰਨ ਦੇ ਲਈ ਉਹਨਾਂ ਨੂੰ ਨਾ ਹੀ ਲੌਗਇਨ ਕ੍ਰੈਡੈਂਸ਼ੀਅਲ ਦੀ ਲੋੜ ਪੈਂਦੀ ਹੈ ਤੇ ਨਾ ਹੀ ਓ ਟੀ ਪੀ ਦੀ ਲੋੜ ਪੈਂਦੀ ਹੈ। ਇਸ ਕਰਕੇ ਲੋਕਾਂ ਨੂੰ ਆਪਣੇ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ ਦੇ ਅਕਾਊਂਟ ਦੇ ਵਿੱਚੋਂ ਕਦੋਂ ਪੈਸੇ ਨਿਕਲ ਜਾਂਦੇ ਹਨ। ਤੇ ਇਸ ਤੋਂ ਬਚਣ ਦੇ ਲਈ ਜਦੋਂ ਵੀ ਉਹ ਕੋਈ ਵੀ ਐਪ ਡਾਊਨਲੋਡ ਕਰਦੇ ਹਨ ਤਾਂ ਜ਼ਰੂਰ ਧਿਆਨ ਧਿਆਨ ਨਾਲ ਕਰਨ, ਕਿਉਂਕਿ ਇਸ ਦੇ ਨਾਲ ਬਹੁਤ ਜ਼ਿਆਦਾ ਤੁਹਾਡੇ ਅਕਾਊਂਟਸ ਨੂੰ ਖਤਰਾ ਹੈ। ਇਸ ਤੋਂ ਬਾਅਦ ਅਗਲੀ ਜਿਹੜੀ ਖਬਰ ਆ ਰਹੀ ਹੈ, ਦੱਸਿਆ ਜਾ ਰਿਹਾ ਕਿ ਘਰ ਵਿੱਚ ਰੋਜ਼ਾਨਾ ਜੇ ਅਗਰਬੱਤੀਆਂ ਲਗਾਉਂਦੇ ਹਨ ਤਾਂ ਇਸ ਨਾਲ ਕੈਂਸਰ ਦੇ ਨਾਲ ਨਾਲ ਹੋਰ ਵੀ ਬਿਮਾਰੀਆਂ ਵਧਣ ਦਾ ਖਤਰਾ ਹੈ। ਦੱਸਿਆ ਜਾ ਰਿਹਾ ਹੈ ਕਿ ਅਗਰਬੱਤੀਆਂ ਫੇਫੜਿਆਂ ਦੇ ਵਿੱਚ ਹੌਲੀ ਹੌਲੀ ਜ਼ਹਿਰ ਵਾਂਗੂ ਕੰਮ ਕਰਦੀਆਂ ਹਨ ਤੇ ਆਮ ਦਿਨਾਂ ਦੇ ਵਿੱਚ ਖਾਸ ਕਰਕੇ ਤਿਉਹਾਰਾਂ ਵੇਲੇ ਵੀ ਬਹੁਤ ਸਾਰੇ ਲੋਕ ਅਗਰਬੱਤੀਆਂ ਲਗਾਉਂਦੇ ਹਨ ਤੇ ਕਿਉਂਕਿ ਅਗਰਬੱਤੀਆਂ ਦੇ ਵਿੱਚੋਂ ਨਿਕਲਣ ਵਾਲਾ ਧੂੰਆਂ ਦੀ ਧੂੰਆਂ ਤੇ ਉਹਦੀ ਸਮੈਲ ਹੈਗੀ ਆ, ਉਹ ਸਿਹਤ ਲਈ ਦਿੱਕਤਾਂ ਦਾ ਕਾਰਨ ਬਣ ਰਹੇ ਹਨ। ਇਹ ਜਿਹੜਾ ਧੂੰਆਂ ਹੈਗਾ ਆ, ਅੰਦਰ ਜਾ ਕੇ ਸਾਹ ਦੇ ਨਾਲ ਮਿਲ ਕੇ ਜਿਹੜੀਆਂ ਸਿਹਤ ਸੰਬੰਧੀ ਦਿੱਕਤਾਂ ਵਾ ਪੈਦਾ ਕਰਦਾ ਹੈ ਤੇ ਇਹ ਹੌਲੀ ਹੌਲੀ ਫੇਫੜਿਆਂ ਦੇ ਵਿੱਚ ਜ਼ਹਿਰ ਵਾਂਗੂ ਫੈਲ ਜਾਂਦਾ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਅਗਰਬੱਤੀਆਂ ਦਾ ਧੂੰਆਂ ਸਿਰ ਦਰਦ, ਸਾਹ ਲੈਣ ਦੀ ਪ੍ਰਣਾਲੀ ਦੇ ਵਿੱਚ ਦੇ ਕੰਮ ਕਰਨ ਨੂੰ ਮੁਸ਼ਕਲ ਬਣਾਉਂਦਾ ਹੈ, ਚਮੜੀ ਦੀਆਂ ਦਿੱਕਤਾਂ ਤੇ ਹੋਰ ਐਲਰਜਿਕ ਜਿਹੜੇ ਰਿਐਕਸ਼ਨ ਹੈਗੇ ਆ ਉਹਨਾਂ ਨੂੰ ਪੈਦਾ ਕਰਦਾ ਹੈ। ਤੇ ਇਸ ਦੇ ਲਈ ਅਗਰਬੱਤੀਆਂ ਜਲਾਉਂਦੇ ਸਮੇਂ ਸਾਵਧਾਨੀ ਰੱਖਣੀ ਚਾਹੀਦੀ ਹੈ ਤੇ ਜੇਕਰ ਘਰ ਦੇ ਵਿੱਚ ਕੋਈ ਅਸਥਮਾ ਨਾਲ ਗ੍ਰਸਤੀ ਬੱਚਾ ਹੈਗਾ ਜਾਂ ਸਿਆਣਾ ਹੈਗਾ ਤਾਂ ਉਸਨੂੰ ਧੂਪ ਬੱਤੀ ਜਲਾਉਣ ਤੋਂ ਬਾਅਦ ਤੁਰੰਤ ਕਮਰੇ ਤੋਂ ਬਾਹਰ ਲੈ ਜਾਣਾ ਚਾਹੀਦਾ ਹੈ। ਇਹ ਸੀ ਅੱਜ ਦੀਆਂ ਕੁਝ ਖਾਸ ਖਬਰਾਂ। ਇਸ ਦੇ ਨਾਲ ਹੀ ਆਪਾਂ ਵੀਡੀਓ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ।